ਰੇਲਵੇ ਫਾਟਕ ਤੋਂ ਪਰੇਸ਼ਾਨ ਓਵਰ ਬ੍ਰਿਜ ਜਾਂ ਅੰਡਰ ਬ੍ਰਿਜ ਦੀ ਮੰਗ ਨੂੰ ਲੈ ਕੇ ਮਹੱਲਾ ਨਿਵਾਸੀਆਂ ਵੱਲੋਂ ਚਲਾਈ ਗਈ ਦਸਤਖਤ ਮੁਹਿੰਮ ਅਤੇ ਹੁਣ ਭੇਜਣਗੇ ਕੇਂਦਰ ਅਤੇ ਪੰਜਾਬ ਸਰਕਾਰ ਦੇ ਮੰਤਰੀਆਂ ਨੂੰ ਅਤੇ ਕੀਤੀ ਮੰਗ ਕਿ ਇੱਥੇ ਓਵਰ ਜਾਂ ਅੰਡਰ ਬ੍ਰਿਜ ਬਣਾਇਆ ਜਾਵੇ। ਮਾਮਲਾ ਬਠਿੰਡਾ ਦੇ ਹਾਜੀ ਰਤਨ ਰੋਡ ਦਾ, ਜਿੱਥੇ ਅੱਗੇ ਬਲਰਾਜ ਨਗਰ, ਦੀਪ ਨਗਰ, ਊਧਮ ਸਿੰਘ ਨਗਰ ਤੇ ਹੋਰ ਵੀ ਕਾਫੀ ਸਾਰੇ ਮੁਹੱਲੇ ਇੱਥੇ ਆਪਣਾ ਪੈਂਦੇ ਹਨ ਤੇ ਜਿਸ ਨੂੰ ਲੈ ਕੇ ਲੋਕ ਕਾਫੀ ਪਰੇਸ਼ਾਨ ਹਨ, ਕਿਉਂਕਿ ਇੱਥੇ ਜਿਹੜਾ ਫਾਟਕ ਹੈ ਇਹ ਥੋੜ੍ਹੇ ਚਿਰ ਬਾਅਦ ਲੱਗ ਜਾਂਦਾ ਹੈ ਅਤੇ ਉਸ ਤੋਂ ਬਾਅਦ ਘੰਟਿਆਂ ਬੱਧੀ ਇਹ ਫਾਟਕ ਆਪਣਾ ਲੱਗਿਆ ਰਹਿੰਦਾ, ਜਿਸ ਨੂੰ ਲੈ ਕੇ ਲੋਕ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਜਾਂਦੇ ਹਨ ਉਹ ਵੀ ਇਸ ਨੂੰ ਲੈ ਕੇ ਪਰੇਸ਼ਾਨ ਹਨ, ਨੌਕਰੀ ਪੇਸ਼ਾ ਲੋਕ ਇਸ ਤੋਂ ਕਾਫੀ ਪਰੇਸ਼ਾਨ ਹਨ ਅਤੇ ਆਮ ਲੋਕ ਵੀ ਇਸ ਤੋਂ ਕਾਫੀ ਆਪਣਾ ਪਰੇਸ਼ਾਨ ਹਨ। ਇਸ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਬਠਿੰਡਾ ਦੇ ਹਾਜੀ ਰਤਨ ਰੋਡ ਤੇ ਇੱਕ ਦਸਤਖਤ ਮੁਹਿੰਮ ਚਲਾਈ ਗਈ, ਜਿਸ ਦੇ ਵਿੱਚ ਲੋਕਾਂ ਵੱਲੋਂ ਇਹਨਾਂ ਅਰਜ਼ੀਆਂ ਦੇ ਉੱਤੇ ਦਸਤਖਤ ਕਰਵਾ ਕੇ ਹੁਣ ਇਹ ਪੰਜਾਬ ਅਤੇ ਕੇਂਦਰ ਸਰਕਾਰ ਦੇ ਮੰਤਰੀਆਂ ਨੂੰ ਆਪਣਾ ਭੇਜਣਗੇ ਅਤੇ ਇਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਇੱਥੇ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਬਣਾਇਆ ਜਾਵੇ ਤਾਂ ਜੋ ਲੋਕਾਂ ਨੂੰ ਇਸ ਜਿਹੜੀ ਆਪਣਾ ਭੀੜ ਭਾੜ ਹੈ ਇਸ ਤੋਂ ਨਿਜਾਤ ਮਿਲ ਸਕੇ, ਇਸ ਫਾਟਕ ਤੋਂ ਨਿਜਾਤ ਮਿਲ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਮੈਂ ਇਕਬਾਲ ਸਿੰਘ, ਬਾਬਾ ਦੀਪ ਸਿੰਘ ਦੇ ਰਹਿਣ ਵਾਲੇ ਆ। ਇਹ ਏਰੀਏ ਦੇ ਨਾਲ ਜੋ ਅਸੀਂ ਅੱਜ ਇੱਥੇ ਫਾਟਕ ਦੇ ਉੱਪਰ ਦਸਤਕ ਮੁਹਿੰਮ ਸ਼ੁਰੂ ਕਰੀ ਹੈ, ਇਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਆਪਣਾ ਭਗਵੰਤ ਸਿੰਘ ਜੀ ਮਾਨ ਸਾਹਿਬ ਤੇ ਸਾਡੇ ਐਮਐਲਏ ਜਗਰੂਪ ਸਿੰਘ ਜੀ ਗਿੱਲ ਸਾਹਿਬ, ਤੇ ਸਾਰੇ ਇਲਾਕੇ ਦੀ ਇਹ ਮੰਗ ਆ ਕਿ ਇੱਥੇ ਘਣੀ ਆਬਾਦੀ ਦੇ ਏਰੀਏ ਹਨ, ਜਿਸੇ ਬਾਬਾ ਦੀਪ ਸਿੰਘ ਨਗਰ ਨਾਲ ਲਾ ਲਓ, ਬੰਗੀ ਨਗਰ, ਬਲਰਾਜ ਨਗਰ, ਤੇ ਇੱਥੇ ਗਰੀਬ ਲੋਕ ਰਹਿੰਦੇ ਹਨ ਤੇ ਇਹਨਾਂ ਨੂੰ ਆਉਣ ਜਾਣ ਦੀ ਦਿੱਕਤ ਬੜੀ ਆਉਂਦੀ ਹੈ, ਕਿਉਂਕਿ ਦੋ ਲਾਈਨਾਂ ਬਣ ਗਈਆਂ। ਇਹ ਜੋ ਸਾਡਾ ਫਾਟਕ ਹੈ, ਇੱਥੇ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਜਿਹੜੀ ਸਾਡੀ ਮੰਗ ਹੈ, ਇਲਾਕੇ ਦੀ ਮੰਗ ਨੂੰ ਮੁੱਖ ਰੱਖਦਿਆਂ ਹੋਏ ਸਾਡੀ ਮੰਗ ਹੈ ਵੀ ਇਹ ਬਣਾਇਆ ਜਾਵੇ ਤਾਂ ਜੋ ਕੋਈ ਆਉਣ ਜਾਣ ਵਾਲੇ ਜਿਹੜੇ ਲੋਕ ਹਨ, ਉਹਨਾਂ ਨੂੰ ਸੌਖੇ ਟੱਪ ਜਾਣ, ਉਹਨਾਂ ਨੂੰ ਦਿੱਕਤ ਨਾ ਆਵੇ। ਬਹੁਤ ਲੰਮਾ ਟ੍ਰੈਫਿਕ ਹਾਜੀ ਰਤਨ ਮੇਨ ਸੜਕ ਤੱਕ ਲੱਗ ਜਾਂਦਾ ਜੀ। ਇਹ ਸਾਡੀ ਅੱਜ ਦੀ ਮੰਗ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਉਪਰਾਲਾ ਕੀਤਾ ਹੈ ਸਾਡੇ ਨੌਜਵਾਨ ਵੀਰਾਂ ਨੇ, ਕਿਉਂਕਿ ਇੱਥੇ ਜਿਹੜਾ ਇਹ ਫਾਟਕ ਹੈ, ਬਹੁਤ ਲੰਮਾ ਸਮੇਂ ਤੋਂ ਇਹਦੀ ਮੰਗ ਸੀ, ਇਹ ਜਾਂ ਤਾਂ ਇਹਦੇ ਉੱਪਰ ਦੀ ਪੁਲ ਬਣਾਇਆ ਜਾਵੇ ਜਾਂ ਅੰਡਰ ਬ੍ਰਿਜ ਬਣਾਇਆ ਜਾਵੇ। ਇਧਰ ਚਾਰ ਪੰਜ ਕਲੋਨੀਆਂ ਪੈਂਦੀਆਂ ਹੈ ਔਰ ਗੱਡੀਆਂ ਡਬਲ ਲਾਈਨ ਹੋਣ ਕਰਕੇ ਕੋਈ ਨਾ ਕੋਈ ਗੱਡੀ ਆਈ ਰਹਿੰਦੀ ਹੈ, ਫਾਟਕ ਬੰਦ ਹੀ ਰਹਿੰਦਾ ਹੈ। ਕਿਤੇ 5 ਮਿੰਟ, 10 ਮਿੰਟ ਖੁੱਲ੍ਹਦਾ ਹੈ ਤੇ ਨਾਲ ਦੀ ਨਾਲ ਬੰਦ ਹੋ ਜਾਂਦਾ ਹੈ। ਜਿਨ੍ਹਾਂ ਨੇ ਡਿਊਟੀਆਂ ਤੇ ਜਾਣਾ ਹੁੰਦਾ ਜਾਂ ਕਿਸੇ ਕੰਮ ਜਾਣਾ ਹੁੰਦਾ ਹੈ, ਕਈ ਵਾਰ ਮਾਲ ਗੱਡੀ ਵਿਚਾਲੇ ਆ ਕੇ ਖੜ੍ਹ ਜਾਂਦੀ ਹੈ, ਇਹ 3-3, 4-4 ਘੰਟੇ ਇੱਥੇ ਲੱਗ ਜਾਂਦੇ ਹੈ। ਇਸ ਕਰਕੇ ਸਮੁੱਚੇ ਮਹੱਲਾ ਇਲਾਕਾ ਨਿਵਾਸੀਆਂ ਵੱਲੋਂ ਇਹ ਮੰਗ ਹੈ, ਕਿਉਂਕਿ ਦੋਵੇਂ ਪਾਸੇ ਤੋਂ ਇੱਧਰ ਫੈਕਟਰੀਆਂ ਦਾ ਕਰਕੇ ਲੋਕ ਡਿਊਟੀ ਵੀ ਜਾਂਦੇ ਆ, ਮਿਲਕ ਪਲਾਂਟ ਤੇ ਡਿਊਟੀ ਜਾਂਦੇ ਆ, ਔਰ ਡਿਊਟੀਆਂ ਵਾਲੇ ਬੰਦੇ ਬਹੁਤ ਤੰਗ ਹੁੰਦੇ ਨੇ। ਸਾਰਿਆਂ ਵੱਲੋਂ ਇਹ ਰਲ ਕੇ ਮੰਗ ਹੈ ਕਿ ਇੱਥੇ ਜਾਂ ਅੰਡਰ ਬ੍ਰਿਜ ਬਣਾਇਆ ਜਾਵੇ ਜਾਂ ਓਪਨ ਬ੍ਰਿਜ ਬਣਾਇਆ ਜਾਵੇ, ਤਾਂ ਕਿ ਲੋਕਾਂ ਨੂੰ ਆਉਣ ਜਾਣ ਵਾਲਿਆਂ ਨੂੰ ਸਹੂਲਤ ਹੋ ਜਾਏ। ਸਾਰੇ ਫਾਟਕਾਂ ਤੇ ਤਕਰੀਬਨ ਓਵਰ ਬ੍ਰਿਜ ਬਣ ਚੁੱਕੇ ਨੇ, ਪਰ ਸਿਰਫ ਇਹ ਇੱਕ ਫਾਟਕ ਹੈ ਜਿੱਥੇ ਬਹੁਤ ਵੱਡੀ ਭੀੜ, ਲਾਈਨਾਂ ਲੱਗ ਜਾਂਦੀਆਂ ਲੋਕਾਂ ਦੀ ਜਾਣ ਦੀਆਂ। ਹਸਪੀਟਲ ਕਿਸੇ ਮਰੀਜ਼ ਨੂੰ ਲੈ ਕੇ ਜਾਣਾ ਹੋਵੇ ਤਾਂ ਵੀ ਦੁਖੀ ਹੋ ਜਾਂਦੇ ਨੇ। ਹਰ ਸਹੂਲਤ ਜਿਹੜੀ ਹੈ ਇਦੋਂ ਗਾਹਾਂ ਫਾਟਕ ਤੋਂ ਲੰਘ ਕੇ ਅੱਗੇ ਮਿਲਣੀ ਹੈ, ਤੇ ਇੱਥੇ ਫਾਟਕ ਦੇ ਅੱਗੇ ਕਈ ਵਾਰ ਘੰਟਾ ਘੰਟਾ, 2-2 ਘੰਟੇ ਲੱਗ ਜਾਂਦੇ ਨੇ। ਇਸ ਵਾਸਤੇ ਹੋ ਸਕਦਾ ਹੈ ਕਦੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ, ਕੋਈ ਬੱਚਾ ਜਾਂ ਕੋਈ ਬਜ਼ੁਰਗ ਬਿਮਾਰ ਹੈ ਤੇ ਉਹਨੂੰ ਹਸਪੀਟਲ ਜਲਦੀ ਪਹੁੰਚਾਉਣਾ ਹੈ ਤੇ ਫਾਟਕ ਦਾ ਖੁੱਲ੍ਹਣ ਦਾ ਕੋਈ ਟਾਈਮ ਨਹੀਂ ਹੁੰਦਾ।
ਬੱਚੇ ਸਕੂਲ ਦੇ ਟਾਈਮ ਤੋਂ ਵੀ ਮਿਸ ਹੋ ਜਾਂਦੇ।
ਹਾਂ, ਬੱਚੇ ਸਕੂਲ ਟਾਈਮ ਜਿਹੜੇ ਬੱਚੇ ਜਾਂਦੇ, ਉਹ ਵੀ ਜਦੋਂ ਇੱਥੇ ਗੱਡੀ ਵਿਚਾਲੇ ਖੜੀ ਹੁੰਦੀ ਹੈ, ਲਾਈਨ ਪਾਰ ਨਹੀਂ ਕਰ ਸਕਦੇ। ਹਰ ਇੱਕ ਬੰਦਾ, ਡਿਊਟੀ ਵਾਲਾ, ਮਰੀਜ਼ ਤੇ ਚਾਹੇ ਕੋਈ ਦੁਕਾਨਦਾਰ ਹੈ, ਹਰ ਇੱਕ ਬੰਦਾ ਇੱਥੇ 2-2 ਘੰਟੇ ਖੜ ਕੇ ਜਾਂਦਾ ਹੈ। ਤੇ ਅੱਜ ਸਾਡੇ ਸਾਰੇ ਇਲਾਕੇ ਵੱਲੋਂ ਮੰਗ ਹੈ ਵੀ ਇੱਥੇ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ, ਅੰਡਰ ਬ੍ਰਿਜ ਬਣਾਇਆ ਜਾਵੇ ਜਾਂ ਓਪਨ ਬ੍ਰਿਜ ਬਣਾਇਆ ਜਾਵੇ, ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ।
ਕੀ ਨਾਮ ਹੈ ਤੁਹਾਡਾ, ਕੀ? ਮੇਰਾ ਨਾਮ ਮੁਹੰਮਦ ਅਸ਼ਰਫ ਆ ਜੀ। ਅੱਜ ਅਸੀਂ ਇੱਥੇ ਦਸਤਖਤ ਮੁਹਿੰਮ ਸ਼ੁਰੂ ਕੀਤੀ ਆ। ਇਹ ਜਿਹੜਾ ਫਾਟਕ 140 ਨੰਬਰ ਆ, ਮੈਕਸ ਹਸਪਤਾਲ ਦੇ ਨੇੜੇ। ਤੇ ਦਸਤਖਤ ਮੁਹਿੰਮ ਕਿਸ ਵਾਸਤੇ ਸ਼ੁਰੂ ਕੀਤੀ ਆ? ਇਹ ਪੁਲ ਬਣਾਉਣ ਨੂੰ ਲੈ ਕੇ ਸ਼ੁਰੂ ਕੀਤੀ ਆ ਵੀ ਇਹ ਫਾਟਕ ਨਾ ਬਹੁਤ ਲੱਗਦਾ ਬਾਈ, ਇਹ ਬੜਾ ਘੰਟੇ ਘੰਟੇ ਬਾਅਦ ਲੱਗ ਜਾਂਦਾ ਔਰ ਬੜਾ ਲੰਮਾ ਲੰਮਾ ਸਮਾਂ, ਘੰਟਾ 2 ਘੰਟੇ ਲੱਗੇ ਹੀ ਰਹਿੰਦਾ ਤੇ ਕਦੋਂ ਲੱਗ ਜੇ ਕੋਈ ਪਤਾ ਨਹੀਂ। ਸੋ ਲੋਕ ਸਾਡੇ ਕੋਲ ਅਪਰੋਚ ਕਰ ਰਹੇ ਸੀਗੇ, ਲੋਕ ਕਹਿ ਰਹੇ ਸੀ ਵੀ ਇਹਦੇ ਬਾਰੇ ਤੁਸੀਂ ਆਵਾਜ਼ ਚੱਕੋ, ਤਾਂ ਅਸੀਂ ਇੱਕ ਆਵਾਜ਼ ਬੁਲੰਦ ਕੀਤੀ ਆ। ਪਹਿਲਾਂ ਵੀ ਅਸੀਂ ਇਹਦੇ ਬਾਰੇ ਚਿੱਠੀ ਪੱਤਰ ਭੇਜੇ ਆ ਸਰਕਾਰਾਂ ਨੂੰ, ਹੁਣ ਵੀ ਅਸੀਂ ਦਸਤਖਤ ਮੁਹਿੰਮ ਰਾਹੀਂ ਚਿੱਠੀ ਪੱਤਰ ਭੇਜ ਰਹੇ ਹਾਂ ਕੇਂਦਰ ਸਰਕਾਰਾਂ ਨੂੰ, ਪੰਜਾਬ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਵੀ ਇਸ ਪੁਲ ਦਾ ਹੱਲ ਸਾਨੂੰ ਤੁਸੀਂ ਕਰਕੇ ਦਿਓ। ਚਾਹੇ ਤੁਸੀਂ ਅੰਡਰਗਰਾਉਂਡ ਪੁਲ ਬਣਾ ਦਿਓ, ਚਾਹੇ ਓਵਰ ਬ੍ਰਿਜ ਬਣਾ ਦਿਓ, ਸਰਕਾਰ ਤੇ ਛੱਡਿਆ, ਪਰ ਸਾਨੂੰ ਲੋਕਾਂ ਨੂੰ ਜਿਹੜੀ ਦਿੱਕਤ ਆ ਉਹ ਤੋਂ ਸਾਨੂੰ ਨਿਜਾਤ ਦਿਵਾਓ। ਇਹਦੇ ਵਾਸਤੇ ਅਸੀਂ ਅੱਜ ਬੈਠੇ ਹਾਂ ਤੇ 12 ਤੋਂ 2 ਅਸੀਂ ਇੱਥੇ ਬੈਠਾਂਗੇ। ਲੋਕਾਂ ਦਾ ਭਰਪੂਰ ਸਮਰਥਨ ਮਿਲ ਰਿਹਾ, ਲੋਕ ਸਾਨੂੰ ਵਿਸ਼ਵਾਸ ਦਿਵਾ ਰਹੇ ਆ, ਜਿੱਥੇ ਕਿਤੇ ਵੀ ਸਾਡੀ ਲੋੜ ਆ ਸਾਨੂੰ ਬੁਲਾਓ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।